ਸੋ ਇੱਕ ਜਿਹੜਾ ਤੁਹਾਡੇ ਵੱਲੋਂ ਚੰਗਾ ਉਪਰਾਲਾ ਹੋ ਰਿਹਾ ਕਿ ਆਪਾਂ ਆਪਣੀ ਪੰਜਾਬ ਦੀ ਲਾਈਨ ਨੂੰ ਵੱਖਰੀ ਪਛਾਣ ਦੇਣ ਲਈ।
ਚ ਪਾਵਾਂਗੇ ਹੁਣ। ਪਰ ਮੈਂ ਕਿਹਾ ਮਾਰਵਾੜੀ ਚ ਨਹੀਂ ਮੈਂ ਪਾਉਣਾ, ਮੈਨੂੰ ਅਨਸਪੈਸੀਫਾਈਡ ਚ ਪਾ ਦਿਓ, ਤੇ ਮੇਰੀਆਂ ਦੋਨੇ ਘੋੜੀਆਂ ਜਿੱਤੀਆਂ।
ਵਾਹ।
ਪਰ ਪੰਜਾਬੀ ਘੋੜਿਆਂ ਦਾ ਫਾਰਮ ਦੇ ਉੱਤੇ ਨਾਂ ਹੀ ਨਹੀਂ ਸੀਗਾ। ਉਹਦਾ ਮੇਨ ਖੂਨ ਹੈ ਜਿਹੜਾ ਘੋੜਿਆਂ ਦਾ, ਉਹ ਨੁਕਰੇ 'ਚ ਹੈ।
ਜੀ ਜੀ ਜੀ
ਅਸੀਂ ਨੁਕਰੇ ਭਰਾ ਜਿੰਨੇ ਆਪਣੇ ਘੋੜੇ ਰੱਖਦੇ ਆ ਨੁਕਰੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਆਪਦੇ ਘੋੜੇ ਜ਼ਰੂਰ ਲੈ ਕੇ ਆਇਓ।
ਜੀ ਜ਼ਰੂਰ ਲੈ ਕੇ ਆਪਣਾ ਕੁਛ ਕਰ ਰਿਹਾ। ਤੇ ਆਪਣੇ ਇਸ ਸ਼ੋਅ 'ਚ ਵੀ ਸੇਮ ਪ੍ਰੋਸੈਸ ਹੋਊਗਾ ਕਿ ਘੋੜਿਆਂ ਵਾਲੇ ਰਿੰਗ ਸਪਾਂਸਰ ਕਰਨਗੇ ਤੇ ਫਿਰ ਆਪਾਂ ਅੱਗੇ ਨੂੰ ਕਰ ਰਹੇ ਹਾਂ ਜੀ?
ਨਹੀਂ ਜੀ, ਅਸੀਂ ਕਿਸੇ ਵੀ ਘੋੜੇ ਵਾਲੇ ਤੋਂ ਕੋਈ ਪੈਸਾ ਨਹੀਂ ਲੈਣਾ, ਨਾ ਅਸੀਂ ਕਿਸੇ ਤੋਂ ਸਪਾਂਸਰਸ਼ਿਪ ਲੈਣੀ।
ਠੀਕ ਹੈ,
ਦੇਖੋ, ਉਹ ਮੈਂ ਉਸ ਪੋਲਿਟਿਕਸ ਪੈਣਾ ਨਹੀਂ ਚਾਹੁੰਦਾ।
ਠੀਕ ਹੈ ਜੀ।
ਇਹ ਫਰਮ ਉਦੋਂ ਕੰਪੀਟੀਸ਼ਨ ਦੇ ਵਿੱਚ ਪਾਰਟ ਲੈਣਗੇ ਜੇ ਉਹਨਾਂ ਦੀ ਲਾਈਨੇਜ ਸਟੈਲੀਅਨ ਨਾਲ ਜੁੜਦੀ ਹੈ, ਪੰਜਾਬ ਦੇ ਸਟੈਲੀਅਨ ਨਾਲ ਜੁੜਦੀ ਨਹੀਂ, ਪਿਓ ਵੱਲੋਂ ਜੁੜਦੀ ਜੀ।
ਸਟੈਲੀਅਨ ਨਾਲ ਜੁੜਦੀ ਹੈ ਜੀ, ਸਿਰਫ ਮਾਂ ਵੱਲੋਂ ਨਹੀਂ, ਪਿਓ ਵੱਲੋਂ, ਪਿਓ ਵੱਲੋਂ ਆਉਣ। ਤੇ ਆਪਾਂ ਸ਼ਾਇਰ ਜ਼ਰੂਰੀ ਨੋਟ ਕਰਨਾ ਜੀ ਸਾਡੇ ਸ਼ੋਅ ਦੇ ਵਿੱਚ ਕਿ ਜੇ ਤੁਸੀਂ ਬਸ਼ੇਰੀ ਲੈ ਰਹੇ ਹੋ, ਕੋਈ ਘੋੜੀ ਲਿਆ ਰਹੇ ਹੋ, ਤੁਹਾਡੇ ਕੋਲ ਕੋਈ ਸਟੈਲੀਅਨ ਹੈ ਮੈਚੁਰ, ਉਹਦਾ ਫਾਦਰ ਕੌਣ ਹੈ? ਜਿੰਨਾ ਚਿਰ ਉਹ ਸ਼ੋਰ ਨਹੀਂ ਤੇ ਆਪਾਂ ਉਹਨੂੰ ਆਪਣੇ ਪੰਜਾਬ ਹਾਰਸ ਨਸਲ ਦਾ ਜਿਹੜਾ ਆਪਣਾ ਸ਼ੋਅ ਕਰਾ ਰਹੇ ਹਾਂ ਉਹਦੇ ਵਿੱਚ ਰਜਿਸਟ੍ਰੇਸ਼ਨ ਕਰਨੀ ਮੁਸ਼ਕਲ ਹੋਏਗੀ।
ਮੁਸ਼ਕਿਲਾਂ ਅੱਜ ਦੀਆਂ ਚੇਂਜਸ ਹੈ ਜੀ, ਇਹ ਕਲਰ ਦੇ ਹਿਸਾਬ ਨਾਲ ਘੋੜੇ ਦਾ ਸੁਭਾਅ, ਉਹਦਾ ਪੈਟਰਨ, ਉਹਦੀ ਜ਼ਾਤ, ਉਹਦਾ ਸਾਰਾ ਕੁਝ ਜਿਹੜਾ ਕਲਰ ਦੇ ਹਿਸਾਬ ਨਾਲ ਉਦੋਂ ਡਿਸਾਈਡ ਕਰਿਆ ਜਾਂਦਾ ਸੀ,
ਕਰਿਆ ਜਾਂਦਾ ਸੀਗਾ ਜੀ। ਬਿਲਕੁਲ ਜੀ, ਸਮੇਂ ਦੇ ਨਾਲ ਖੇਡਾਂ ਲਈ ਘੋੜੇ ਡਿਵੈਲਪ ਕੀਤੇ ਗਏ, ਉਹਨਾਂ ਨੂੰ ਮੋਡੀਫਾਈ ਇੱਕ ਤਰ੍ਹਾਂ ਦਾ ਕੀਤਾ ਗਿਆ ਜੀ। ਸੋ ਜਿਹੜੀਆਂ ਸਾਡੀਆਂ ਲੋਕਲ ਬਰੀਡ ਸੀ, ਓਰੀਜਨੈਲਿਟੀ ਸੀ ਇੱਕ ਲੋਕੇਸ਼ਨ ਦੀ, ਉਹ ਹੁਣ ਜਿਹੜੀ ਆ ਲੁਪਤ ਹੋ ਰਹੀ ਆ, ਉਹਨੂੰ ਬਚਾਉਣ ਲਈ ਆਪਾਂ ਬਹੁਤ ਚੰਗਾ ਉਪਰਾਲਾ ਕੀਤਾ।
ਜੀ। ਜੀ
ਇੱਕ ਪ੍ਰੋਫੈਸਰ ਸਾਹਿਬ, ਕੁਝ ਘੋੜਾ ਪ੍ਰੇਮੀ ਭਰਾ ਮਿਲਦੇ ਨੇ, ਅਸੀਂ ਚੈਨਲ ਤੋਂ ਆ, ਸਾਡੇ ਕੋਲ ਵੀ ਉਹ ਮੈਸੇਜ ਆਉਂਦੇ ਨੇ, ਫੋਨ ਕਰਕੇ ਦੱਸਦੇ ਨੇ ਕਿ ਜਦੋਂ ਵੀ ਪੰਜਾਬ ਜਾਂ ਪੰਜਾਬ ਤੋਂ ਬਾਹਰ ਜਿਹੜੇ ਅੱਜ ਦੇ ਸਮੇਂ ਤੇ ਘੋੜਿਆਂ ਦੇ ਸ਼ੋਅ ਕਰਵਾਏ ਜਾਂਦੇ ਆ, ਜਿਹਦੇ ਵਿੱਚ ਮੇਨ ਟਾਈਟਲ ਇਹੀ ਹੁੰਦਾ ਜੀ ਕਿ ਮਾਰਵਾੜੀ ਘੋੜਿਆਂ ਦਾ ਸ਼ੋਅ ਹੈ, ਤੇ ਸਾਡੇ ਆਪ ਦੇ ਮੱਝੂ ਕੇ ਲਾਈਨ ਦੇ ਘੋੜੇ ਜੀ ਬਹੁਤ ਚੰਗੇ ਘੋੜੇ ਨੇ, ਚੰਗੇ ਸਟੈਲੀਅਨ ਨੇ, ਉਹ ਲੁੱਕ ਲਾਈਕ ਪ੍ਰੋਪਰ ਉਹ ਟੱਕਰ ਦਿੰਦੇ ਜੀ ਚੰਗੇ ਮਾਰਵਾੜੀ ਘੋੜਿਆਂ ਦੇ ਨਾਲ ਕਹਿ ਲਓ ਜੀ, ਪਰ ਉਹਨਾਂ ਨੂੰ ਵੱਖਰੀ ਕੈਟਾਗਰੀ ਦੀ ਪਛਾਣ ਨਹੀਂ ਮਿਲ ਰਹੀ।
ਹੂੰ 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 ਜੀ। ਹੂੰ
ਉਹ ਘੋੜੇ ਆਪਦੀ ਮਾਰਕੀਟ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ ਉਹਨਾਂ ਸ਼ੋਆਂ 'ਚ ਜਾ ਕੇ ਮਾਰਵਾੜੀ ਬੈਨਰ ਦੇ ਹੇਠ ਪ੍ਰੈਜ਼ੈਂਟ ਕਰਦੇ ਆ।
ਜੀ ਹੂੰ
ਸੋ ਇੱਕ ਜਿਹੜਾ ਤੁਹਾਡੇ ਵੱਲੋਂ ਚੰਗਾ ਉਪਰਾਲਾ ਹੋ ਰਿਹਾ ਕਿ ਆਪਾਂ ਆਪਣੀ ਪੰਜਾਬ ਦੀ ਲਾਈਨ ਨੂੰ ਵੱਖਰੀ ਪਛਾਣ ਦੇਣ ਲਈ।
ਬਸ ਇਹ ਸਾਰਾ ਕੁਝ ਜੀ ਦੋ ਹਜ਼ਾਰ ਨੌ ਚ ਸ਼ੁਰੂ ਹੋਇਆ, ਜਦੋਂ ਪੰਜਾਬ ਗਵਰਨਮੈਂਟ ਨੇ ਸ਼ੋਅ ਕਰਾਉਣੇ ਸ਼ੁਰੂ ਕੀਤੇ ਮੁਕਤਸਰ ਦੇ ਵਿੱਚ।
ਤੇ ਜੀ ਜੀ ਜੀ
ਉਦੋਂ ਜੱਜਸ ਜਿਹੜੇ ਸੀ ਉਹ ਰਾਜਸਥਾਨ ਤੋਂ ਲਿਆ ਕੇ ਸਾਡੇ ਉੱਪਰ ਬਿਠਾਤੇ।
ਜੀ
ਉਦੋਂ ਜਾਂ ਇੱਕ ਦੋ ਆਰਮੀ ਤੋਂ ਸੀਗੇ, ਹੈ ਨਾ। ਉਹ ਕਿਵੇਂ ਚੇਂਜਸ ਹੁੰਦੀਆਂ ਮੈਂ ਤੁਹਾਨੂੰ ਦੱਸਦਾ।
ਜੀ।
ਉਹਨਾਂ ਨੇ ਕੈਟਾਗਰੀਜ਼ ਬਣਾਈਆਂ ਮਾਰਵਾੜੀ ਤੇ ਦੂਜੀ ਬਣਾਈ ਅਨਸਪੈਸੀਫਾਈਡ।
ਅੱਛਾ,
ਅਨਸਪੈਸੀਫਾਈਡ ਮਤਲਬ ਜਿਹਦਾ ਕੁਝ ਪਤਾ ਹੀ ਨਹੀਂ।
ਪਤਾ ਹੀ ਨਹੀਂ।
ਮੈਂ ਇੱਥੋਂ ਆਪਣੀਆਂ ਦੋ ਘੋੜੀਆਂ ਲੈ ਕੇ ਗਿਆ, ਬੈਰੀ ਤੇ ਗੁੱਲ। ਜਦੋਂ ਉਤਰਿਆ ਮੈਂ ਫਾਰਮ ਭਰਨ ਲੱਗਿਆ, ਮੈਂ ਕਿਹਾ ਜੀ ਮਾਰਵਾੜੀ ਤਾਂ ਸਾਡੇ ਹੈ ਨਹੀਂ, ਅਨਸਪੈਸੀਫਾਈਡ ਮਤਲਬ ਜਿਹਦਾ ਕੋਈ ਪਛਾਣ ਹੀ ਨਹੀਂ, ਅਸੀਂ ਉਹਦੇ ਚ ਪਾਵਾਂਗੇ ਹੁਣ।
ਹੂੰ
ਪਰ ਮੈਂ ਕਿਹਾ ਮਾਰਵਾੜੀ ਚ ਨਹੀਂ ਮੈਂ ਪਾਉਣਾ, ਮੈਨੂੰ ਅਨਸਪੈਸੀਫਾਈਡ ਚ ਪਾ ਦਿਓ, ਤੇ ਮੇਰੀਆਂ ਦੋਨੇ ਘੋੜੀਆਂ ਜਿੱਤੀਆਂ।
ਵਾਹ।
ਪਰ ਪੰਜਾਬੀ ਘੋੜਿਆਂ ਦਾ ਫਾਰਮ ਦੇ ਉੱਤੇ ਨਾਂ ਹੀ ਨਹੀਂ ਸੀਗਾ। ਤਾਂ ਇਹ ਹਾਲਾਤ ਸੀਗੇ ਜੀ। ਉਦੋਂ ਦਾ ਇਹ ਕੰਮ ਚੱਲਿਆ, ਉਦੋਂ ਦਾ ਕੰਮ ਵਿਗੜਿਆ। ਇੱਕ ਉਦੋਂ ਆਰਮੀ ਦੇ ਸੀਗੇ ਜੀ, ਮੈਂ ਪੰਦੇ, ਮਿਸਟਰ ਪੰਧੇਰ, ਉਹ ਜੱਜ ਬਣਾਤੇ ਜੀ ਨੁਕਰਿਆਂ ਦੇ।
ਨੁਕਰਾ ਘੋੜਾ, ਜਦੋਂ ਮੇਰੇ ਨੁਕਰੇ ਜਿਹੜੇ ਘੋੜੇ ਰੱਖਣ ਵਾਲੇ ਵੀਰ ਮੁਕਤਸਰ 'ਚ ਹੈ ਨਾ ਬਹੁਤ ਜ਼ਿਆਦਾ ਹੈਗੇ ਆ, ਮੇਰੇ ਦੋਸਤ ਹੈ ਫਰੀਦਕੋਟ ਦੇ ਵਿੱਚ, ਮੁਕਤਸਰ ਦੇ ਵਿੱਚ, ਅਬੋਹਰ ਦੇ ਵਿੱਚ, ਮਲੋਟ ਦੇ ਵਿੱਚ, ਤਲਵੰਡੀ ਸਾਬੋ ਦੇ ਵਿੱਚ, ਇਹ ਲੋਕ ਬਹੁਤ ਪਿਆਰ ਕਰਦੇ ਜੀ ਨੁਕਰੇ ਘੋੜਿਆਂ ਨੂੰ। ਇਹ ਮੈਨੂੰ ਇੱਕ ਤੁਹਾਨੂੰ ਦੱਸਦਾ, ਉਸ ਟਾਈਮ ਦੇ ਉੱਤੇ ਜਿਸ ਨੁਕਰੇ ਘੋੜੇ 'ਚ ਛਿੰਬ ਕਾਲਾ ਨਹੀਂ ਹੁੰਦਾ ਸੀ, ਉਹਨੂੰ ਲੋਕ ਪਸੰਦ ਨਹੀਂ ਸੀ ਕਰਦੇ।
ਹੂੰ
ਠੀਕ ਹੈ, ਅੱਖ ਜਿਹਦੇ ਅੱਖ ਦੇ ਵਿੱਚ ਹਲਕਾ ਜਿਹਾ ਕਾਲਾ ਨਿਸ਼ਾਨ ਨਹੀਂ ਸੀ ਹੁੰਦਾ, ਉਹਨੂੰ ਕੱਚੀ ਅੱਖ ਕਹਿੰਦੇ ਸੀ।
ਹੂੰ
ਉਹ ਮਿਸਟਰ ਪੰਧੇਰ ਨੇ ਆਏ, ਉਹਨਾਂ ਨੇ ਕਹਿੰਦੇ ਜੀ ਫਿਰ ਤੁਸੀਂ ਕੈਟਾਗਰੀ ਕਿਵੇਂ ਬਣਾਓਗੇ, ਕਿਵੇਂ ਘੋੜਾ ਜਿੱਤਿਆ, ਕਿਵੇਂ ਹਾਰਿਆ, ਕਿਹੜਾ ਫਸਟ? ਉਹ ਕਹਿੰਦੇ ਜੀ ਜਿਹਦੇ 'ਚ ਛਿੰਬ ਨਹੀਂ ਹੈਗੇ ਉਹ ਫਸਟ। ਉਸ ਤੋਂ ਬਾਅਦ ਜਿਉਂ ਚੇਂਜ ਕੀਤਾ ਸਿਸਟਮ, ਜਿਉਂ ਚੇਂਜ ਕੀਤਾ, ਉਹ ਟੋਟਲੀ ਚੇਂਜ ਕਰਤਾ, ਹੈ ਨਾ।
ਸਪੋਰਟਲੈਸ ਦਾ ਟ੍ਰੈਂਡ ਚਲਾਤਾ ਜੀ ਉਹਨਾਂ ਨੇ। ਬਿਲਕੁਲ ਬਿਲਕੁਲ
ਪਰ ਸਾਡੇ ਉੱਥੇ ਜਦੋਂ ਕੰਪੀਟੀਸ਼ਨ ਹੋਊਗਾ, ਛਿੰਬ ਵਾਲੇ ਘੋੜੇ ਵੀ ਆਉਣਗੇ ਤੇ ਜਿਹੜੇ ਦੂਜੇ ਆਉਣਗੇ ਬਿਨਾਂ ਛਿੰਬ ਤੋਂ ਉਹ ਵੀ ਆਉਣਗੇ।
ਜੀ ਜੀ।
ਅਸੀਂ ਬਣਤਰ ਦੇਖਣੀ ਹੈ, ਅਸੀਂ ਦੇਖਣੀ ਹੈ ਕਨਫਰਮੇਸ਼ਨ, ਅਸੀਂ ਦੇਖਣੀ ਹੈ ਘੋੜੇ ਦੇ ਵਿੱਚ ਜਾਨ ਕਿੰਨੀ ਹੈ, ਅਸੀਂ ਦੇਖਣੀ ਹੈ ਪਿਓਰਿਟੀ ਟੂ the breed.
ਹੂੰ
ਜਿਹੜੀ ਸਾਨੂੰ ਠੀਕ ਲੱਗੀ, ਛਿੰਬ is ਇਮੈਟੀਰੀਅਲ,
we sport ਕੋਡ ਰਿਸਪੋਰਟ ਹੋਣ ਨਾ ਹੋਣ ਉਹ ਮਤਲਬ ਨਹੀਂ, ਘੋੜਾ ਮਜ਼ਬੂਤ ਹੈ, ਵੱਡਾ ਹੈ ਜੀ, ਨਸਲ ਨਸਲ ਦਿਖਾਉਂਦਾ ਖੂਨ ਹੋਵੇ, ਨਸਲ ਦਿਖਾਉਂਦਾ ਹੋਵੇ ਤਾਂ ਆਪਾਂ ਜਿੱਤਾਂਗੇ
ਸਾਨੂੰ ਕੋਈ ਫਰਕ ਨਹੀਂ ਪੈਂਦਾ। ਨਾ ਨਾ, ਮਜ਼ਬੂਤ ਹੋਣਾ ਚਾਹੀਦਾ, ਵੱਡਾ ਹੋਣਾ ਚਾਹੀਦਾ, ਪਿਓਰਿਟੀ ਟੂ the breed, Punjab the ਬਰੀਡ ਦਾ ਖੂਨ ਹੋਵੇ, ਜਿੱਤੂਗਾ ਜੀ। ਉਹ ਜਿਹੜਾ ਉਹਨਾਂ ਨੇ ਮਿਸਟਰ ਪੰਧੇਰ ਨੇ ਸ਼ੁਰੂ ਕੀਤਾ ਸੀ, ਉਹਨੇ ਬਰੀਡ ਨੂੰ ਨੁਕਸਾਨ ਕੀਤਾ।
ਜੀ। ਉਹ ਫਿਰ ਸਾਰੇ ਸਪੋਰਟਲੈਸ ਵਾਲੇ ਪਾਸੇ ਭੱਜਣ ਲੱਗ ਗਏ। ਚਲੋ ਦੇਖਣ ਨੂੰ ਤਾਂ ਸੋਹਣੇ ਲੱਗਦੇ ਆ ਸਪੋਰਟਲੈਸ ਕਹਿ ਲਓ, ਪਰ ਉਹ ਨਸਲ ਦੇ ਵਿੱਚੋਂ ਉਹ ਚੀਜ਼ ਉਹ ਚੇਂਜ ਹੋ ਗਈ ਸਾਰੀ ਜੀ,
ਹਾਂ, ਜਿੰਨੀ ਸਪੌਟਲੈਸ ਹੋਣਗੇ ਜੀ, ਉਹਨਾਂ ਉਹਨਾਂ ਦੇ ਵਿੱਚ ਉਹ ਫਿਗਮੈਂਟ ਦੀ ਪ੍ਰੋਬਲਮ, ਸਕਿਨ ਦੀ ਪ੍ਰੋਬਲਮ ਜ਼ਿਆਦਾ ਹੋਊ, ਹੈ ਨਾ, ਉਹ ਹੋਰ ਵੀਕ ਹੋ ਜਾਣਗੇ, ਹੈ ਨਾ।
ਜ਼ਿਆਦਾ ਹੋਏਗੀ, ਵੀਕ ਹੋਣ ਲੱਗ ਜਾਣਗੇ, ਉਹ ਵੀਕ ਹੋ ਜਾਣਗੇ
ਤੋਂ ਪਿਆ ਪੰਜਾਬ ਦਾ ਮੇਨ ਖੂਨ ਹੈ ਜਿਹੜਾ ਘੋੜਿਆਂ ਦਾ, ਉਹ ਨੁਕਰੇ 'ਚ ਹੈ।
ਜੀ। ਜੀ ਜੀ
ਅਸੀਂ ਨੁਕਰੇ ਭਰਾ ਜਿੰਨੇ ਆਪਣੇ ਘੋੜੇ ਰੱਖਦੇ ਆ ਨੁਕਰੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਆਪਦੇ ਘੋੜੇ ਜ਼ਰੂਰ ਲੈ ਕੇ ਆਇਓ।
ਜੀ ਜ਼ਰੂਰ ਲੈ ਕੇ ਆਏ
ਨੁਕਰੇ ਜਿਹੜੇ ਅਖੀਰ ਦੇ ਵਿੱਚ ਆਖਰੀ ਦਿਨ ਸਾਰੇ ਕੈਟਾਗਰੀਜ਼ ਤੋਂ ਇਕੱਠੇ ਕਰਕੇ, ਫਿਲੀਜ਼ ਤੋਂ ਲੈ ਕੇ, ਨੁਕਰਿਆਂ ਤੋਂ ਲੈ ਕੇ, ਦੂਜੇ ਰੰਗਾਂ ਤੋਂ ਲੈ ਕੇ, ਕੋਲਟਸ ਤੋਂ ਲੈ ਕੇ ਜਿਹੜਾ ਕੰਪੀਟੀਸ਼ਨ ਹੋਊਗਾ, ਨੁਕਰਿਆਂ ਦੇ ਜਿੱਤਣ ਦੀ ਜ਼ਿਆਦਾ ਪ੍ਰੋਬੇਬਿਲਿਟੀ ਹੈ, ਕਿਉਂਕਿ ਉਹਨਾਂ 'ਚ ਪਿਓਰਿਟੀ ਟੂ the breed ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ।
ਜੀ। ਜੀ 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 ਜੀ। ਇਹ ਆਪਾਂ ਜਿਵੇਂ ਜੀ ਆਪਣੇ ਦੂਜੇ ਘੋੜੇ ਆਪਾਂ ਜਿਹੜੇ ਰੰਗਦਾਰ ਘੋੜਿਆਂ ਦਾ ਰਿੰਗ ਕਰਾਉਣਾ ਹੈ, ਤੇ ਨੁਕਰੇ ਉਹਨਾਂ ਦੇ ਨਾਲ ਹੀ ਕੰਪੀਟੀਸ਼ਨ ਲੜਨਗੇ ਜਾਂ ਸਿਰਫ ਚਿੱਟੇ ਚਿੱਟਿਆਂ ਦਾ ਵੱਖਰਾ ਕਰ ਦਾਂਗੇ ਆਪਾਂ?
ਜੀ। ਨਹੀਂ, ਉਹ ਅੱਡ ਕਰਾਂਗੇ ਕਿਉਂਕਿ ਯੈਸ, ਕਿਉਂਕਿ ਬਹੁਤ ਜ਼ਿਆਦਾ ਘੋੜੇ ਹੋ ਜਾਣਗੇ, ਉਹ ਫਿਰ ਕੋਈ ਡਿਵੀਜ਼ਨ ਤਾਂ ਹੋਣੀ ਚਾਹੀਦੀ ਜੀ।
ਨੁਕਰੇ ਦਾ ਅੱਡ ਹੀ ਕਰਾਂਗੇ ਆਪਾਂ ਰਿੰਗ ਜੀ, ਜ਼ਿਆਦਾ ਹੋ ਜਾਣਗੇ ਕਿ ਨੁਕਰਿਆਂ ਦਾ ਵੱਖਰਾ ਹੀ ਹੋ ਜਾਏਗਾ ਤੇ ਆਪਣੇ ਦੂਜੇ ਪੱਕੇ ਰੰਗ ਦੇ।
ਉਹ ਵੀ ਪੰਜਾਬ ਦੀ ਬਰੀਡ ਹੈ, ਇਹ ਵੀ ਪੰਜਾਬ ਦੀ ਬਰੀਡ ਹੈ, ਪਰ ਉਹ ਇਕੱਠਾ ਇੰਨਾ ਕੁ ਜ਼ਿਆਦਾ ਘੋੜਿਆਂ ਨੂੰ ਸਾਂਭਣ ਨਾਲੋਂ, ਇੱਕ ਰਿੰਗ 'ਚ ਲੈ ਕੇ ਜਾਣ ਨਾਲੋਂ, ਉਹ ਰਿੰਗ ਅੱਡ ਲਾ ਲਾਂਗੇ, ਅੱਡ ਲਾ ਲਾਂਗੇ, ਪਰ ਆਖਰੀ ਦਿਨ ਉਸ ਕੈਟਾਗਰੀ ਸਾਰਿਆਂ ਦੇ ਵਿੱਚ ਸਾਰੇ ਯੈਸ ਯੈਸ ਉਹ ਇਕੱਠੇ ਕੰਪੀਟ ਕਰਨੇ।
ਇਹ ਵੀ ਪੰਜਾਬ ਦੀ ਬਰੀਡ ਹੈ ਕਰ ਜੀ, ਇਹ ਅੱਡ ਲਾ, ਨੁਕਰੇ ਨੁਕਰੇ ਵੱਖਰੇ ਹੋ ਜਾਣਗੇ, ਦੂਜੇ ਵੱਖਰੇ, ਜਿਹੜਾ ਬੈਸਟ ਐਨੀਮਲ ਹਾਰਸ ਕਹਿ ਸਕਦੇ ਆ ਜੀ ਉਹ ਠੀਕ ਹੈ ਜੀ, ਜਿਹਨੂੰ ਆਪਾਂ ਅੱਜ ਕੱਲ੍ਹ ਸ਼ੋਆਂ 'ਚ ਚੈਂਪੀਅਨ ਆਫ the champion ਬਣਾ ਦਿੰਦੇ ਆ, ਬੈਸਟ ਐਨੀਮਲ ਜਿਹੜਾ, ਤੇ ਉਹ ਆਪਾਂ ਮਿਕਸ ਹੋ ਜਾਊਗਾ, ਪਹਿਲਾਂ ਕੈਟਾਗਰੀਜ਼ ਵਾਈਜ਼ ਅਲੱਗ-ਅਲੱਗ ਆਪਾਂ ਕਰਾਂਗੇ ਜੀ।
ਯਾ ਜੀ ਜੀ ਉਹ ਉਹ ਬਣਨਾ ਜੀ। ਜੀ ਜੀ
ਸੋ ਜਿਵੇਂ ਕੋਈ ਟਾਈਟਲ ਜੀ ਸ਼ੋਅ ਦਾ ਆਪਾਂ ਅਨਾਉਂਸ ਕਰ ਚੁੱਕੇ ਆ, ਤੇ ਜਿਹੜਾ ਘੋੜਿਆਂ ਦੀ ਬਰੀਡ ਨੂੰ ਆਪਾਂ ਪ੍ਰੋਪਰ ਕਲੀਅਰ ਕਰਨਾ ਇਹਦਾ ਨਾਮ ਤੋਂ, ਇਹਨੂੰ ਪੰਜਾਬ ਬਰੀਡ ਹੀ ਆਪਾਂ ਕਰ ਰਹੇ ਹਾਂ ਜਾਂ ਕੁਝ ਹੋਰ ਦੇ?
ਜੀ ਹਾਂਜੀ, ਪੰਜਾਬ ਬਰੀਡ ਕਹਾਂਗੇ ਜੀ।
ਪੰਜਾਬ ਬਰੀਡ ਹੀ ਕਵਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ, ਪੰਜਾਬ ਬਰੀਡ ਕਹਾਂਗੇ ਆਪਾਂ, ਕੋਈ ਪ੍ਰੋਬਲਮ। ਪੰਜਾਬ ਦੀ ਬਰੀਡ ਹੈ ਜੀ, ਪੰਜਾਬ ਨਾਮ ਹੀ ਬਹੁਤ ਵੱਡਾ ਜੀ, ਹੈ ਨਾ, ਪੰਜਾਬ ਦੇ ਨਾਂ 'ਚ ਸਾਰਾ ਕੁਝ ਆ ਜਾਂਦਾ।
ਨਾਮ ਹੀ ਬਹੁਤ ਵੱਡਾ, ਸਾਰਾ ਕੁਝ ਆ ਜਾਂਦਾ। ਸੋ ਇਹ ਸਾਡੇ ਜਿਹੜੀ ਹੁਣ ਸ਼ੋਅ ਹੋ ਰਿਹਾ Punjab breed horse show, Punjab breed horse show ਹੋ ਰਿਹਾ ਜੀ।
ਅਸੀਂ ਪੰਜਾਬ Punjab breed, yes, Punjab breed, yes yes.
ਪ੍ਰੋਫੈਸਰ ਸਾਹਿਬ, ਜਿਵੇਂ ਹੁਣ ਆਪਣਾ ਇਹ ਸ਼ੋਅ ਹੋ ਰਿਹਾ ਹੈ, ਇਹਦੇ ਵਿੱਚ ਆਪਾਂ ਕੋਈ ਕਮੇਟੀ ਦੇ ਥਰੂ ਕਰਾ ਰਹੇ ਹਾਂ, ਕੋਈ ਕਮੇਟੀ ਦਾ ਗਠਨ ਹੋ ਚੁੱਕਾ ਹੈ ਜਾਂ ਤੁਸੀਂ ਇੰਡੀਵਿਜੂਅਲ ਕਰਾ ਰਹੇ ਹੋ, ਤੇ ਕੋਈ ਇਹਦੇ ਬਾਰੇ ਕਲੀਅਰ ਕਰ ਦਿਓ ਜੀ।
ਜੀ ਦੇਖੋ, ਅਸੀਂ ਕਮੇਟੀ ਵਾਸਤੇ ਦੋ ਤਿੰਨ ਮੀਟਿੰਗਾਂ ਕੀਤੀਆਂ ਸੀ, ਉਹ ਅੰਡਰ ਪ੍ਰੋਸੈਸ ਹੈਗਾ ਤੇ ਮੈਨੂੰ ਲੱਗਦਾ ਯਾ ਉਹ ਬਹੁਤ ਜਲਦੀ ਜਿਹੜੀਆਂ ਹੈਗੀਆਂ ਅਸੀਂ ਉਹ ਫਾਰਮ ਕਰ ਲਾਂਗੇ।
ਜੀ ਜੀ ਜੀ, ਉਹ ਚੱਲ ਰਿਹਾ ਜੀ।
ਪਰ ਉਹ ਸੋਚਿਆ ਵੀ ਟਾਈਮ ਲੰਘ ਰਿਹਾ, ਤਾਂ ਇਸ ਕਰਕੇ ਇਹ ਜਿਹੜਾ ਅਨਾਉਂਸ ਕੀਤਾ ਹੈਗਾ ਅਸੀਂ ਦੋਸਤਾਂ ਨੇ ਆਪਸ ਵਿੱਚ ਮਿਲ ਕੇ ਕੀਤਾ।
ਜੀ ਜੀ
ਮੇਰੇ ਜੋਤੀ ਮੰਗਟ ਸਾਹਿਬ ਨੇ ਜੀ, ਮੇਰੇ ਬਹੁਤ ਚੰਗੇ ਦੋਸਤ ਹੈ, ਦਾਰਾਪੁਰ ਵਾਲੇ ਹੈਗੇ ਆ, ਹੈ ਨਾ, ਪ੍ਰਭਜੋਤ ਬੱਚੇ ਆਪਣੇ ਹੈਗੇ ਆ।
ਜੀ ਜੀ,
ਤਾਂ ਮੈਨੂੰ ਬਹੁਤ ਜਿਹੜੇ ਯੰਗ ਬੇਸਿਕਲੀ ਜਨਰੇਸ਼ਨ ਹੈ ਜੀ ਨੈਕਸਟ, ਉਹਨਾਂ ਨੇ ਇੰਨਾ ਪਰਸਿਊ ਕੀਤਾ ਵੀ ਤੁਸੀਂ ਜੀ ਸ਼ੋਅ ਕਰਾਓ, ਬਾਕੀ ਬਾਅਦ 'ਚ ਦੇਖਾਂਗੇ। ਤਾਂ ਅਸੀਂ ਅਨਾਉਂਸ ਕੀਤਾ, ਹੁਣ ਟ੍ਰੇਨ ਚੱਲ ਪਈ ਜੀ, ਆਪੇ ਚੜ੍ਹ ਜਾਣਗੇ ਸਾਰੇ।
ਠੀਕ ਹੈ ਜੀ। ਜਿਵੇਂ ਹੋਰ ਆਪਣੇ ਆਲਰੇਡੀ ਪੰਜਾਬ ਦੇ ਵਿੱਚ ਘੋੜਿਆਂ ਦੇ ਸ਼ੋਅ ਹੋ ਰਹੇ ਆ, ਜਿਹਦੇ ਵਿੱਚ ਰਿੰਗ ਸਪਾਂਸਰਸ ਘੋੜਿਆਂ ਵਾਲੇ ਕਰਦੇ ਆ, ਘੋੜਿਆਂ ਵਾਲੇ ਕਹਿ ਲਓ ਕਿ ਕਲੈਕਸ਼ਨ ਦੇ ਨਾਲ ਇੱਕ ਦੂਜੇ ਦੇ ਸਹਿਯੋਗ ਦੇ ਨਾਲ, ਸੋ ਕੋਈ ਰਿੰਗ ਸਪਾਂਸਰ ਕਰ ਰਿਹਾ ਜੀ, ਕੋਈ ਟਰੈਕਟਰ ਦੇ ਰਿਹਾ, ਕੋਈ ਆਪਣਾ ਕੁਛ ਕਰ ਰਿਹਾ, ਤੇ ਆਪਣੇ ਇਸ ਸ਼ੋਅ 'ਚ ਵੀ ਸੇਮ ਪ੍ਰੋਸੈਸ ਹੋਊਗਾ ਕਿ ਘੋੜਿਆਂ ਵਾਲੇ ਰਿੰਗ ਸਪਾਂਸਰ ਕਰਨਗੇ ਤੇ ਫਿਰ ਆਪਾਂ ਅੱਗੇ ਨੂੰ ਕਰ ਰਹੇ ਹਾਂ ਜੀ?
ਜੀ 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 ਨਹੀਂ ਜੀ, ਅਸੀਂ ਕਿਸੇ ਵੀ ਘੋੜੇ ਵਾਲੇ ਤੋਂ ਕੋਈ ਪੈਸਾ ਨਹੀਂ ਲੈਣਾ, ਨਾ ਅਸੀਂ ਕਿਸੇ ਤੋਂ ਸਪਾਂਸਰਸ਼ਿਪ ਲੈਣੀ ਹੈ।
ਠੀਕ ਹੈ,
ਦੇਖੋ, ਉਹ ਮੈਂ ਉਸ ਪੋਲਿਟਿਕਸ ਪੈਣਾ ਨਹੀਂ ਚਾਹੁੰਦਾ।
ਠੀਕ ਹੈ ਜੀ।
ਇਹ ਪਹਿਲਾਂ ਸਪਾਂਸਰ ਕਰਦੇ ਆ ਜੀ, ਫਿਰ ਪ੍ਰੈਸ਼ਰ ਪਾਉਣਗੇ ਕਿਸੇ ਦੇ, ਕਦੇ ਕੀ ਕਦੇ ਕੀ, ਸਾਨੂੰ ਇਹ ਲੋੜ ਨਹੀਂ।
ਜੀ
ਅਸੀਂ ਇੰਡਸਟਰੀ ਕੋਲ ਜਾਵਾਂਗੇ।
ਜੀ
ਸਾਡੀ ਇੰਡਸਟਰੀ ਨੂੰ ਜਿਹੜੀ ਹੈਗੀ ਹੈ ਜੀ ਇਹ ਡਿਮਾਂਡ ਹੈ, ਹੈ ਨਾ, ਇਹ ਬਹੁਤ ਗੁਜ਼ਾਰਿਸ਼ ਹੈਗੀ ਆ ਵੀ ਸਾਡੇ ਨਾਲ ਆਓ, ਮਿਲ ਕੇ ਇੱਕ ਪੰਜਾਬ ਦਾ ਜਿਹੜਾ ਇੱਕ ਭਲਾ ਕਰੀਏ ਤੇ ਆਪਾਂ ਆਪਣੀ ਬਰੀਡ ਨੂੰ ਇੰਪਰੂਵ ਕਰੀਏ।
ਜੀ ਜੀ ਜੀ,
ਬਰੀਡ ਕੱਲੀ ਪੰਜਾਬ ਘੋੜਿਆਂ ਲਈ ਬਰੀਡ ਨਹੀਂ, ਕਲਚਰ ਹੈ, ਆਪਣੀ ਹਿਸਟਰੀ ਹੈ, ਉਸ ਨੂੰ ਪ੍ਰੀਜ਼ਰਵ ਕਰਨ ਵਾਸਤੇ ਸਾਡਾ ਸਾਥ ਦੇਈਏ, ਹੈ ਨਾ।
ਕਲਚਰ, ਜੀ
ਤੇ ਜੇ ਸਾਡਾ ਸਾਥ, ਇਸ ਦੀ ਮੈਂ ਗੁਜ਼ਾਰਿਸ਼ ਵੀ ਕਰਦਾ ਇੰਡਸਟਰੀ ਨੂੰ, ਹੈ ਨਾ, ਸਾਡੀ ਆਟੋਮੋਬਾਈਲ ਇੰਡਸਟਰੀ ਨੂੰ ਜਿਹੜੀ ਉਰੇ ਆਪਰੇਟ ਕਰਦੀ ਆ, ਆਪਣੇ ਜਿਹੜੇ ਕੰਬਾਈਨ ਤੇ ਐਗਰੀਕਲਚਰ ਇਕਵਿਪਮੈਂਟ ਇੰਡਸਟਰੀ ਨੂੰ, ਤੇ ਹੋਰ ਜਿਹੜੀਆਂ ਰਿਲੇਟਡ ਹੈਗੀਆਂ, ਚਾਹੇ ਉਹ ਫੀਡ ਵਾਲੇ ਹੈਗੇ ਆ, ਚਾਹੇ ਕੋਈ ਹੋਰ ਆ, ਪੰਜਾਬ ਦੇ ਰੂਰਲ ਜਿਹੜਾ ਪੋਪੂਲੇਸ਼ਨ ਹੈ ਉਹਨੂੰ, ਜਾਂ ਲਗਜ਼ਰੀ ਨੂੰ ਜਿਹੜੇ ਬ੍ਰਾਂਡਸ ਨੇ, ਕਲੋਥਿੰਗ ਬ੍ਰਾਂਡ ਹੈ, ਹਰ ਚੀਜ਼ ਹੈ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਸਾਡਾ ਇੱਥੇ ਸਾਥ ਦਿਓ ਤਾਂ ਜੋ ਅਸੀਂ ਇਸ ਹਿਸਟਰੀ ਨੂੰ ਇੱਕ ਹਿਸਟੋਰਿਕ ਇਵੈਂਟ ਬਣਾ ਕੇ ਪ੍ਰੀਜ਼ਰਵ ਕਰ ਸਕੀਏ।
ਜੀ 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 ਜੀ, ਬਹੁਤ ਅੱਛਾ ਜੀ। ਤੇ ਕੋਈ ਸਰਕਾਰ ਵੱਲੋਂ ਵੀ ਸਹਿਯੋਗ ਆਪਾਂ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਵੀ ਕੋਈ ਇਸ ਨੂੰ ਮਾਨਤਾ ਪ੍ਰਾਪਤ ਮਿਲੇ, ਜਾਂ ਆਉਣ ਵਾਲੇ ਸਮੇਂ 'ਚ ਜਦੋਂ ਆਪਾਂ ਇਹ ਸ਼ੋਅ ਵਧੀਆ ਆਪਣਾ ਸਕਸੈਸਫੁਲ ਹੋ ਜਾਏਗਾ ਤੇ ਨੈਕਸਟ ਆਪਾਂ ਕੋਈ ਇਸ ਨੂੰ ਚਾਹੁੰਦੇ ਹਾਂ ਕਿ ਇਹਨੂੰ ਸਰਕਾਰੀ ਅਦਾਰੇ ਦੇ ਨਾਲ ਜੋੜ ਕੇ ਜਾਂ ਸਰਕਾਰ ਵੱਲੋਂ ਵੀ ਸਾਨੂੰ ਕੋਈ ਸਹੂਲਤ ਮਿਲੇ, ਆਪਦੀ ਨਸਲ ਵਾਸਤੇ ਕੁਝ ਕੀਤਾ ਜਾ ਸਕਦਾ?
ਮੈਂ ਕਿਹਾ ਜੀ ਹੰਡਰਡ ਪਰਸੈਂਟ ਅਸੀਂ ਸਰਕਾਰ ਨੂੰ ਅਪਰੋਚ ਵੀ ਕਰਾਂਗੇ, ਮੇਰੀ ਗੱਲ ਵੀ ਹੋਈ ਹੈਗੀ ਆ, ਤੇ ਟੂਰਿਜ਼ਮ ਡਿਪਾਰਟਮੈਂਟ ਨੂੰ ਅਪਰੋਚ ਕਰਾਂਗੇ, ਤੇ ਬਹੁਤ ਐਸੇ ਡਿਪਾਰਟਮੈਂਟ ਆ ਜਿਨ੍ਹਾਂ ਨੂੰ ਕਹਾਂਗੇ ਸਾਡੇ ਨਾਲ ਮਿਲ ਕੇ ਚੱਲੋ, ਅਸੀਂ ਤੁਹਾਡੇ ਨਾਲ ਮਿਲ ਕੇ ਚੱਲਦੇ ਹਾਂ।
ਜੀ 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 ਜੀ
ਦੇਖੋ, ਗੱਲ ਕੋਈ ਵੀ ਕਿਤੋਂ ਹੈਲਪ ਮਿਲੇ, ਸਿਵਾਏ ਕਿਸੇ ਇੰਡੀਵਿਜੂਅਲ ਘੋੜੇ ਵਾਲੇ ਤੋਂ ਅਸੀਂ ਹੈਲਪ ਨਹੀਂ ਲਵਾਂਗੇ, ਉਸ ਤੋਂ ਬਿਨਾਂ ਕਿਤੋਂ ਸਾਨੂੰ ਹੈਲਪ ਮਿਲਦੀ ਆ ਇਸ ਹਿਸਟਰੀ ਨੂੰ ਪ੍ਰੀਜ਼ਰਵ ਕਰਨ ਦੀ, welcome ਹੈ ਜੀ, ਅਸੀਂ ਮਿਲ ਕੇ ਕਰਾਂਗੇ ਸਾਰੇ।
ਜੀ, ਠੀਕ ਹੈ ਜੀ ਜੀ, ਠੀਕ ਹੈ ਜੀ। ਤੇ ਇਸ ਸ਼ੋਅ ਤੋਂ ਬਾਅਦ ਜੋ ਆਪਾਂ ਸੋਚ ਰਹੇ ਹਾਂ ਕਿ ਆਪਣੀ ਬਰੀਡ ਨੂੰ ਇੱਕ ਰਜਿਸਟਰਡ ਕਰਾ ਕੇ ਇਹਨਾਂ ਦੀ ਡੀਐਨਏ ਤੱਕ ਜਿਹੜਾ ਉਹ ਸ਼ੁਰੂ ਕੀਤਾ ਜਾਵੇ ਪ੍ਰੋਸੈਸ, ਉਹਦੇ ਬਾਰੇ ਵੀ ਕੁਝ ਆਪਣਾ? ਹਾਂਜੀ
ਹਾਂਜੀ ਜ਼ਰੂਰ, ਅਸੀਂ ਜਿਹੜਾ ਹੈਗਾ ਇਸ ਤੋਂ ਬਾਅਦ ਜਿਹੜਾ ਹੈਗਾ ਤੁਹਾਡਾ ਸੁਸਾਇਟੀ ਰਜਿਸਟਰ ਕਰਾਵਾਂਗੇ ਤੇ ਰਜਿਸਟ੍ਰੇਸ਼ਨ ਪੰਜਾਬੀ ਘੋੜਿਆਂ ਦੀ ਬਹੁਤ ਜਲਦੀ ਸ਼ੁਰੂ ਕਰਾਂਗੇ।
ਜੀ। ਇਹ ਵੀ ਆਪਾਂ ਛੇਤੀ ਸ਼ੁਰੂ ਕਰ ਰਹੇ ਹਾਂ ਜੀ।
ਜੀ, ਸੌ ਪਰਸੈਂਟ। ਹੂੰ
ਤੇ ਬਿਲਕੁਲ ਜੀ, ਇੱਕ ਲਾਸਟ ਕੁਐਸਚਨ ਜੋ ਸਾਰੇ ਭਰਾਵਾਂ ਨੇ ਤਕਰੀਬਨ ਫੋਨ ਕਰਕੇ ਹੀ ਪੁੱਛਣਾ ਹੈ ਕਿ ਸਾਨੂੰ ਉਹ ਚੀਜ਼ ਕਲੀਅਰ ਕਰ ਦਿਓ।
ਹੂੰ ਹੂੰ
ਜਿਨ੍ਹਾਂ ਨੇ ਐਂਟਰੀਜ਼ ਆਉਣੀਆਂ ਨੇ ਜੀ, ਸ਼ੋਅ ਹੋਣਾ, ਸ਼ੋਅ ਦੇ ਵਿੱਚ ਘੋੜੇ ਘੋੜੀਆਂ ਬੱਚੇ ਬੱਚੀਆਂ ਆਉਣੇ ਆ, ਉਹ ਕਿਹੜੇ ਕਿਹੜੇ ਆ ਸਕਦੇ ਆ ਜੀ, ਕਿਹੜੀਆਂ ਬੱਚੀਆਂ, ਕੀ ਉਹਨਾਂ ਦੀ ਬਲੱਡ ਲਾਈਨ ਕਲੀਅਰ ਕਰਨ ਉਹ, ਤੇ ਉਹ ਉਹਨਾਂ ਦੀ ਡੈਮ ਹੋਵੇ ਜਾਂ ਉਹਨਾਂ ਦਾ ਸ਼ਾਇਰ ਜਿਹੜਾ ਫਾਦਰ ਹੈ ਉਹ ਹੋਵੇ ਲਾਈਨ ਤੋਂ, ਤੇ ਉਹ ਆਪਾਂ ਇੱਕ ਵਾਰੀ ਸਾਰਿਆਂ ਨੂੰ ਕਲੀਅਰ ਕਰ ਦਈਏ ਜੀ।
ਜੀ ਹੂੰ ਜ਼ਰੂਰ ਜ਼ਰੂਰ ਜੀ। ਦੇਖੋ, ਉਹਦੇ ਚ ਅਸੀਂ ਇੱਕ ਜਿਹੜਾ ਕ੍ਰਾਈਟੇਰੀਆ ਇਹ ਰੱਖਿਆ ਹੈਗਾ ਵੀ ਜੇ ਸਾਇਰ ਪੰਜਾਬੀ ਹੈ ਘੋੜਾ ਤਾਂ ਉਹ ਉਹਦਾ ਬੱਚਾ welcome ਹੈ ਜੀ, they can put it up in the show, ਉਹ ਲਿਆ ਸਕਦੇ ਹੈਗੇ ਆ।
ਜੀ। ਜੀ। ਠੀਕ ਹੈ ਜੀ,
ਸਾਇਰ ਪੰਜਾਬੀ ਹੋਣਾ ਚਾਹੀਦਾ। ਮੇਅਰ ਜਾਂ ਡੈਮ ਹੈ ਜਿਹੜੀ, ਉਹ ਚਾਹੇ ਮਾਰਵਾੜੀ ਵੀ ਹੋ ਸਕਦੀ ਹੈ, ਉਹਦੇ ਤੇ ਸਾਨੂੰ ਕੋਈ ਮਤਲਬ ਜਿਹੜਾ ਕੁਐਸਚਨ ਨਹੀਂ, ਕਿਉਂਕਿ ਆਪਸ 'ਚ ਜਿਹੜੀ ਹੈ ਮਾਰਵਾੜੀਆਂ ਨਾਲ ਪੰਜਾਬੀ ਘੋੜਿਆਂ ਦੀ ਜਿਹੜੀ ਹੈਗੀ ਆ ਕਾਫੀ ਜ਼ਿਆਦਾ ਮਿਕਸਿੰਗ ਆਲਰੇਡੀ ਹੋ ਚੁੱਕੀ, ਤਾਂ ਅਸੀਂ ਉਹਨੂੰ ਸਾਨੂੰ ਕੋਈ ਪ੍ਰੋਬਲਮ ਵੀ ਨਹੀਂ ਹੈ ਜੀ।
ਠੀਕ ਹੈ, ਕੋਈ ਕਿੰਤੂ ਪਰੰਤੂ ਨਹੀਂ ਜੀ, ਹੋ ਚੁੱਕੀ ਹੈ ਜੀ।
ਜੇ ਕੋਈ ਵੀ ਬਸ ਸਾਇਰ ਜਿਹੜਾ ਹੈਗਾ ਉਹ ਪੰਜਾਬੀ ਘੋੜਾ ਹੋਣਾ ਚਾਹੀਦਾ।
ਜੀ ਬਿਲਕੁਲ ਜੀ, ਜਿਵੇਂ ਭਰਾਵਾਂ ਨੂੰ ਸੌਖੇ ਤਰੀਕੇ ਨਾਲ ਸਮਝਾ ਦਿੰਦੇ ਆ ਕਿ ਐਡਮ ਦੀ ਲਾਈਨ ਚੱਲ ਰਹੀ ਹੈ ਨੀਲੇ ਮੱਜੂਕੇ ਵਾਲਿਆਂ ਦੀ, ਇਹਦੇ ਵਿੱਚ ਫੌਜੀ ਘੋੜਾ ਆ, ਹਾਂਜੀ, ਫਤਿਹ ਘੋੜਾ ਸੀ, ਹੋਰ ਚੰਗੇ ਘੋੜੇ ਨੇ।
ਠੀਕ ਹੈ ਜੀ।
ਇਹਨਾਂ ਦਾ ਜਿਹੜਾ ਪਿਓ ਵੱਲੋਂ ਜੇਕਰ ਕੋਈ ਵੀ ਤੁਹਾਡਾ ਮੱਜੂਕੇ ਲਾਈਨ ਦਾ ਘੋੜਾ, ਜਿਵੇਂ ਕੋਈ ਫੌਜੀ ਦਾ ਬੱਚਾ ਹੈ, ਕੋਈ ਫੌਜੀ ਦੇ ਬੱਚੇ ਦਾ ਬੱਚਾ ਹੈ, ਤੇ ਪਿਓ ਵੱਲੋਂ ਮੱਜੂਕੇ ਲਾਈਨ ਚ ਆ, ਤਾਂ ਉਹ ਤੁਸੀਂ ਆਪਣੇ ਘੋੜੇ ਸਾਡੇ ਸ਼ੋਅ ਦੇ ਵਿੱਚ ਕੰਪੀਟੀਸ਼ਨ ਲਈ ਲਿਆਉਣੇ ਆ ਜੀ।
ਜੀ ਜੀ
ਜਿਹੜੀ ਆਪਣੀ ਕਰਾਮਾਤੀ ਬਲੱਡ ਲਾਈਨ ਹੈ ਜੀ, ਕਰਾਮਾਤੀ ਦੇ ਵਿੱਚੋਂ ਕੋਈ ਸ਼ਾਇਰ ਜਿਹਦਾ ਅਵਤਾਰ ਘੋੜਾ ਸੀਗਾ, ਆਪਣੇ ਕੋਲ ਕਾਲਾ ਫਰੰਗੀ ਹੈ ਜੀ ਅਵਤਾਰ ਦਾ ਬੱਚਾ।
ਜੀ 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 ਜੀ
ਸੋ ਜਿਵੇਂ ਇਹ ਕਰਾਮਾਤੀ ਲਾਈਨ ਹੈ ਜੀ, ਹੁਣ ਵੀ ਪੰਜਾਬ ਦੇ ਵਿੱਚ ਇੱਕ ਕਲਕੀ ਅਵਤਾਰ ਘੋੜਾ ਅਵਤਾਰ ਦਾ ਆ ਚੁੱਕਾ ਜੀ।
ਹੂੰ ਹੂੰ
ਸੋ ਇਸ ਲਾਈਨ ਦੇ ਵਿੱਚੋਂ ਜਿਹਦਾ ਪਿਓ ਆਪਣੀ ਪੰਜਾਬ ਲਾਈਨ ਤੋਂ ਬਿਲੋਂਗ ਕਰਦਾ, ਤੁਸੀਂ ਉਹ ਵਾਲੇ ਬੱਚੇ ਬੱਚੀਆਂ ਘੋੜੇ ਸਾਰੇ ਸਾਡੇ ਸ਼ੋਅ 'ਚ ਲਿਆਉਣੇ ਆ ਤੇ ਉਹਨਾਂ ਦਾ ਆਪਣਾ ਕੰਪੀਟੀਸ਼ਨ ਹੋਏਗਾ ਜੀ।
ਲਿਆ ਜ਼ਰੂਰ।
ਤੇ ਇੱਕ ਪ੍ਰੋਫੈਸਰ ਸਾਹਿਬ ਸਵਾਲ ਹੈ ਕਿ ਕੋਈ ਲੋਕਾਂ ਦੇ ਮਨ 'ਚ ਗੱਲਾਂ ਆਉਣਗੀਆਂ, ਅੱਜ ਵੀ ਪੰਜਾਬ ਦੇ ਵਿੱਚ ਕਈ ਐਦਾਂ ਜਾਂ ਪੰਜਾਬ ਦੇ ਨਾਲ ਲੱਗਦੇ ਪ੍ਰਾਂਤ ਨੇ, ਰਾਜਸਥਾਨ ਹੈ, ਹਰਿਆਣਾ ਹੈ, ਜਿਨ੍ਹਾਂ ਕੋਲ ਨੀਲਾ ਰੰਗ ਪਿਆ ਤੇ ਉਹ ਲੁੱਕ ਲਾਈਕ ਵੇਖਣ ਨੂੰ ਐਵੇਂ ਲੱਗਦੇ ਆ ਜੀ ਵੀ ਇਹਨਾਂ ਦਾ ਪਿਓ ਜਾਂ ਮਾਂ ਅਨਨੋਨ ਹੋ ਚੁੱਕਾ ਵੀ ਕਿਸੇ ਨੂੰ ਪਤਾ ਨਹੀਂ ਸੀ ਅੱਗੇ ਤੇ ਅੱਗੇ, ਕੋਈ ਦਸ ਵੀਹ ਸਾਲ ਉਮਰ ਦਾ ਕੋਈ ਘੋੜਾ ਘੋੜੀ ਖੜਾ, ਉਹ ਚਾਹਣਗੇ ਜੀ ਸਾਨੂੰ ਪਛਾਣ ਮਿਲੇ ਤੇ ਅਸੀਂ ਵੀ ਇਸ ਸ਼ੋਅ 'ਚ ਆ ਕੇ ਆਪਣਾ ਪਾਈਏ, ਪਰ ਉਹਨਾਂ ਨੂੰ ਪਤਾ ਹੀ ਨਹੀਂ ਵੀ ਪਿਓ ਮਾਂ ਕੌਣ ਸੀ।
ਜੀ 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 ਹੂੰ
ਜੇ ਇਹ ਦਾ ਕੋਈ ਬੰਦਾ ਕੋਈ ਵੀ ਘੋੜਾ ਪਾਲਕ ਆਪਣੇ ਸ਼ੋਅ 'ਚ ਐਂਟਰੀ ਚਾਹੁੰਦਾ ਤੇ ਆਪਾਂ ਉਹਨਾਂ ਨੂੰ ਕਿਵੇਂ ਹੈਂਡਲ ਕਰਾਂਗੇ
ਦੇਖੋ, ਜਿਹੜੇ ਘੋੜੇ ਹੁੰਦੇ ਆ ਜੀ, ਉਹ ਜਦੋਂ ਘੋੜਾ ਬੱਚਾ ਪੈਦਾ ਹੁੰਦਾ ਨਾ ਜੀ, ਉਹ ਆਪਣੇ ਦਸ ਜਨਰੇਸ਼ਨ ਪਿੱਛੇ ਵੀ ਮਾਰ ਕਰ ਸਕਦਾ।
ਜੀ? ਜੀ ਮਾਰ ਕਰ ਸਕਦੇ
ਠੀਕ ਹੈ, ਵੀ ਇੱਕਦਮ ਹੀ ਜਿਹੜਾ ਹੈਗਾ ਕਿਤੇ ਮਿਕਸਿੰਗ ਹੋਈ ਹੋਣੀ।
ਜੀ।
ਹੁਣ ਮੈਂ ਇਹਨਾਂ ਦੇ ਘੋੜੇ ਜਾਂਦੇ ਆ ਜਿਹੜੇ ਮਾਰਵਾੜੀ ਦੇ ਵਿੱਚ ਮੈਂ ਦੇਖੇ ਆ ਜੀ, ਉਹ ਜਿੱਤਦੇ ਵੀ ਦੇਖੇ ਆ, ਜਿਨ੍ਹਾਂ ਦੀਆਂ ਮਤਲਬ ਕਿ ਇੱਥੇ ਨੀਜ਼ ਤੱਕ ਵਾਈਟ ਹੁੰਦਾ, ਉਹ ਜੇ ਕਲਰ ਵਾਈਟ ਸਕੈਟਰ ਹੋ ਰਿਹਾ ਨਾ, it means ਕਿਤੇ ਨੁਕਰਾ ਬਲੱਡ ਹੈ, ਉਹ ਵੀ ਜਿੱਤੀ ਜਾਂਦੇ ਆ ਇਹਨਾਂ ਦੇ ਵਿੱਚ।
ਹੂੰ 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 ਜਿੱਤੇ ਜੀ
ਠੀਕ ਹੈ ਨਾ? ਉਹ ਬਲੱਡ ਬੇਸਿਕਲੀ ਨੁਕਰਾ, ਉਹ ਬਲੱਡ ਬੇਸਿਕਲੀ ਪੰਜਾਬ ਦਾ, ਜਿੱਥੇ ਜਿੱਥੇ ਚਿੱਟਾ ਰੰਗ ਸਕੈਟਰ ਹੋਊਗਾ, ਠੀਕ ਹੈ, ਇੱਕ ਥਾਂ ਤੇ ਜਾ ਕੇ ਇਮੀਡੀਏਟ ਬੰਦ ਹੋ ਗਿਆ, ਉਹ ਮਾਰਵਾੜੀ ਹੁੰਦੇ ਆ, ਹੈ ਨਾ?
ਜੀ। ਹੂੰ ਹੂੰ
ਤਾਂ ਇਹ ਸਾਨੂੰ ਪਤਾ ਹੈ ਜੀ, ਜੇ ਉਹ ਨੀਲੀ ਘੋੜੀ ਵੀ ਲੈ ਆਉਣਗੇ ਨਾ ਜੀ, ਦੋ ਰੂਲ ਹੈ ਜੀ। ਨੰਬਰ ਇੱਕ, ਉਹਨੂੰ ਲਾਈਨੇਜ ਦਾ ਪਤਾ ਹੋਣਾ ਚਾਹੀਦਾ ਵੀ ਹਾਂ ਸਾਡੀ ਜਿਹੜੀ ਹੈ ਕਨਫਰਮਡ ਲਾਈਨੇਜ ਹੈ ਉਹ ਪੰਜਾਬ ਦੇ ਸਟੈਲੀਅਨ ਨਾਲ ਹੈ,
ਪਹਿਲਾਂ ਤਾਂ ਜੀ, ਕਿਉਂਕਿ ਆਪਾਂ ਰਜਿਸਟ੍ਰੇਸ਼ਨ ਕਰਨੀ ਆ, ਪ੍ਰੋਪਰ ਉਹਨਾਂ ਦਾ ਡਾਟਾ ਆਪਾਂ ਲਿਖਣਾ ਹੈ ਜੀ।
ਲਿਖਣਾ ਜੀ। ਪਰ ਦੂਜਾ ਗੱਲ ਹੈ ਜੀ, ਸਾਨੂੰ ਬੰਦਿਆਂ ਦੀ ਵੀ ਪਛਾਣ ਆ ਤੇ ਘੋੜਿਆਂ ਦੀ ਵੀ ਆ, ਸਾਨੂੰ ਪਤਾ ਤਾਂ ਲੱਗ ਹੀ ਜਾਣਾ, ਕੋਈ ਐਸੀ ਗੱਲ ਨਹੀਂ ਹੈਗੀ, ਸਾਰੀ ਜ਼ਿੰਦਗੀ ਘੋੜਿਆਂ 'ਚ ਹੀ ਰਹੇ ਹਾਂ।
<laughs> ਲੱਗੀ ਜਿਹੜਾ। ਸੋ ਫਿਰ ਵੀ ਜੇਕਰ ਕੋਈ ਲੈ ਕੇ ਆਉਂਦਾ ਜੀ ਘੋੜਾ ਘੋੜੀ, ਤੇ ਆਪਾਂ ਉਹਨੂੰ ਦੇਖ ਕੇ ਤੇ ਕੁਝ ਆਈਡੀਆ ਲਾ ਸਕਦੇ ਹਾਂ ਵੀ ਕਿੰਨੇ ਪਰਸੈਂਟ ਇਹਦੇ 'ਚ ਪੰਜਾਬ ਬਰੀਡ ਹੈ, ਉਹ ਝਲਕ ਦੇ ਰਹੀ ਹੈ ਤੇ ਆਪਾਂ ਉਹਨੂੰ ਐਂਟਰੀ ਦੇਣੀ ਆ ਜਾਂ
ਹੰਡਰਡ ਪਰਸੈਂਟ ਮੈਂ ਹੰਡਰਡ। ਦੇਖ, ਉਹਦੇ ਦੇ ਵਿੱਚ ਨਾ ਜੀ ਪੰਜਾਬ ਬਰੀਡ ਜੇ ਸਪੈਸੀਫਾਈਡ ਉਹਨਾਂ ਨੂੰ ਲਾਈਨੇਜ ਨਹੀਂ ਮਿਲ ਰਹੀ ਸਾਇਰ ਤੱਕ, ਤਾਂ ਇਹ ਹੋ ਸਕਦਾ ਮਦਰ ਸਾਈਡ ਦੇ ਉੱਤੇ ਕਿਤੇ ਪੰਜਾਬੀ ਹੋਵੇ ਜਾਂ ਕੁਝ ਹੋਵੇ, ਅਸੀਂ ਉਹ ਪਤਾ ਕਰ ਲੈਂਦੇ ਹਾਂ।
ਨਹੀਂ ਮਿਲਦੀ ਜੀ। ਜੀ ਪਤਾ ਕਰਨਾ
ਪਰ ਕਨਫਰਮ ਉਦੋਂ ਕੰਪੀਟੀਸ਼ਨ ਦੇ ਵਿੱਚ ਪਾਰਟ ਲੈਣਗੇ ਜੇ ਉਹਨਾਂ ਦੀ ਲਾਈਨੇਜ ਸਟੈਲੀਅਨ ਨਾਲ ਜੁੜਦੀ ਹੈ, ਪੰਜਾਬ ਦੇ ਸਟੈਲੀਅਨ ਨਾਲ ਜੁੜਦੀ ਨਹੀਂ, ਪਿਓ ਵੱਲੋਂ ਜੁੜਦੀ ਜੀ।
ਸਟੈਲੀਅਨ ਨਾਲ ਜੁੜਦੀ ਹੈ ਜੀ, ਸਿਰਫ ਮਾਂ ਵੱਲੋਂ ਨਹੀਂ, ਪਿਓ ਵੱਲੋਂ, ਪਿਓ ਵੱਲੋਂ ਆਉਣ ਤੇ ਆਪਾਂ ਸ਼ਾਇਰ ਜ਼ਰੂਰੀ ਨੋਟ ਕਰਨਾ ਜੀ ਸਾਡੇ ਸ਼ੋਅ ਦੇ ਵਿੱਚ ਕਿ ਜੇ ਤੁਸੀਂ ਬਸ਼ੇਰੀ ਲੈ ਰਹੇ ਹੋ, ਕੋਈ ਘੋੜੀ ਲਿਆ ਰਹੇ ਹੋ, ਤੁਹਾਡੇ ਕੋਲ ਕੋਈ ਸਟੈਲੀਅਨ ਹੈ ਮੈਚੁਰ, ਉਹਦਾ ਫਾਦਰ ਕੌਣ ਹੈ?
ਹੂੰ
ਜਿੰਨਾ ਚਿਰ ਉਹ ਸ਼ੋਰ ਨਹੀਂ ਤੇ ਆਪਾਂ ਉਹਨੂੰ ਆਪਣੇ ਪੰਜਾਬ ਹਾਰਸ ਨਸਲ ਦਾ ਜਿਹੜਾ ਆਪਣਾ ਸ਼ੋਅ ਕਰਾ ਰਹੇ ਹਾਂ ਉਹਦੇ ਵਿੱਚ ਰਜਿਸਟ੍ਰੇਸ਼ਨ ਕਰਨੀ ਮੁਸ਼ਕਲ ਹੋਏਗੀ।
ਮੁਸ਼ਕਿਲ ਹੋ।
ਸੋ ਇੱਕ ਵਾਰ ਫੇਰ ਅਸੀਂ ਤੁਹਾਡਾ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨਾਲ ਜੁੜੇ ਆ, ਤੇ ਪ੍ਰੋਫੈਸਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਬਹੁਤ ਹੀ ਵੱਡਾ ਉਪਰਾਲਾ, ਬਹੁਤ ਹੀ ਚੰਗਾ ਕੰਮ ਜਿਹੜਾ ਇਸ ਵਾਰ ਹੋਣ ਜਾ ਰਿਹਾ ਪੰਜਾਬ ਦੇ ਵਿੱਚ, ਪਹਿਲਾ ਪੰਜਾਬ ਨਸਲ ਦੇ ਘੋੜਿਆਂ ਦਾ ਸ਼ੋਅ।
Thank you, thank you ਜੀ, thank you, thank you,
ਸੋ ਅਸੀਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰਾਂਗੇ, ਤੁਸੀਂ ਸਾਡੇ ਸ਼ੋਅ 'ਚ ਜ਼ਰੂਰ ਆਇਓ ਜੀ। ਤੇ ਪ੍ਰੋਫੈਸਰ ਸਾਹਿਬ ਇੱਕ ਵਾਰ ਧੰਨਵਾਦ ਜੀ ਤੁਹਾਡਾ
thank you ਜੀ, thank you ਤੁਹਾਡਾ ਆਉਣ ਦਾ। ਤੇ ਮੇਰੀ ਰਾਖ ਇਹ ਹੈ ਜੀ, ਇਸ ਬੇਨਤੀ ਨੂੰ ਮੰਨਿਓ, ਇਸ ਸ਼ੋਅ ਨੂੰ ਸਕਸੈਸ ਕਰੋ ਤੇ ਬਾਕੀ ਪ੍ਰਮਾਤਮਾ ਦੀ ਜਿਹੜੀ ਹੈ ਰਹਿਮਤ ਰਵੇ ਤੇ ਪੰਜਾਬ ਦੀ ਨਸਲ ਨੂੰ ਉਹਦਾ ਦਰਜਾ ਜ਼ਰੂਰ ਦਵਾਈਏ।
ਜੀ। ਜੀ ਕੀ ਬਾਤ ਹੈ ਜੀ, ਬਹੁਤ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।